EVM ਦੀ ਹਕੀਕਤ ਦੱਸੀ ਜਾ ਰਹੀ ਹੈ ਕਿ ਇਹ ਮੈਨੀਪੂਲੇਟ ਹੁੰਦੀ ਹੈ। ਐਂਡ ਇਹਦੇ ਉੱਤੇ ਇੰਨੇ ਸਬੂਤ ਦੇ ਚੁੱਕੇ ਆ ਕਿ ਜਿੰਨਾ ਅੱਗੇ ਕੁਝ ਕਹਿਣ ਦੀ ਲੋੜ ਹੀ ਨਹੀਂ। ਸਭ ਤੋਂ ਵੱਡਾ ਸਬੂਤ ਇਹ ਵੇ ਕਿ ਸਾਡੇ ਗਰੁੱਪ ਨੇ, ਮੈਂ ਭਾਨੂ ਪ੍ਰਤਾਪ ਜੀ ਲੈ ਕੇ, ਅਸੀਂ ਆਖਿਆ ਸਾਨੂੰ 50 ਮਸ਼ੀਨਾਂ ਦੇ ਦਿਓ, ਠੀਕ ਹੈ, ਤੁਸੀਂ ਸਾਨੂੰ ਜਿਹੜੇ ਤਿੰਨੋਂ ਪਾਰਟ ਨੇ ਉਹਦੇ 50 ਮਸ਼ੀਨਾਂ ਦੇ ਦਿਓ, ਆਰਾਮ ਨਾਲ ਬਹਿ ਜਾਓ ਸਾਡੇ ਸਾਹਮਣੇ, ਅਸੀਂ ਇਹਨਾਂ ਤੁਹਾਨੂੰ ਮੈਨੀਪੂਲੇਟ ਕਰਕੇ ਵਿਖਾ ਦਿਆਂਗੇ, ਠੀਕ ਹੈ। ਇਹ ਤੋਂ ਵੱਡਾ ਚੈਲੰਜ ਨਹੀਂ ਹੋ ਸਕਦਾ। ਐਂਡ ਅੱਜ ਉਸ ਗੱਲ ਨੂੰ ਮਹੀਨੇ ਹੋ ਗਏ ਨੇ, ਇਹਨਾਂ ਦੀ ਹਿੰਮਤ ਨਹੀਂ ਪਈ ਉਹ ਮਸ਼ੀਨਾਂ ਸਾਨੂੰ ਦੇਣ। ਕੁਰਸੀ ਵੀ ਤੁਹਾਡੀ, ਟੇਬਲ ਵੀ ਤੁਹਾਡਾ, ਪੱਤੇ ਵੀ ਤੁਹਾਡੇ, ਜਿੱਥੇ ਮਰਜ਼ੀ ਆ ਜਾਓ। ਜਿਹੜਾ ਬੰਦਾ ਕਲੀਅਰ ਉਹ ਛਾਤੀ ਠੋਕ ਕੇ ਆਉਂਦਾ ਹੈ। ਅਸੀਂ ਕਹਿ ਰਹੇ ਹਾਂ ਅਸੀਂ ਸਰਕਾਰ ਬਣਾਉਣੀ ਹੈ ਬੈਲਟ ਨਾਲ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ ਕਿ ਇਹ ਬੀਜੇਪੀ ਹੈ ਜਾਂ ਇਹ ਮੋਦੀ ਜੀ ਨੇ, ਇਹ ਕਾਂਗਰਸ ਹੈ, ਸਾਡੇ ਵੱਲੋਂ ਸਾਰੇ ਤੁਸੀਂ ਸੇਮ ਹੋ। ਅਰੇ ਮੋਦੀ ਸਾਹਿਬ, ਅਸੀਂ ਤੇ ਚਾਹੁੰਦੇ ਹਾਂ ਤੁਸੀਂ ਜਿੱਤੋ, ਜਿੱਤੋ, ਲੇਕਿਨ ਫੇਅਰ ਮੀਨਸ ਨਾਲ, ਬੈਲਟ ਨਾਲ ਜਿੱਤੋ, ਡਰ ਕਿਹੜੀ ਗੱਲ ਦਾ ਹੈ?
ਕਈ ਦੇਸ਼ਾਂ ਦੇ ਵਿੱਚ EVM ban ਵੀ ਹੈਗੀ ਹੈ, ਪਹਿਲਾਂ ਵੋਟਾਂ ਹੋਈਆਂ ਸੀ।
ਕਈ ਨਹੀਂ, ਦੁਨੀਆ ਦੇ ਸਾਰੇ ਦੇਸ਼ਾਂ 'ਚ ਬੈਨ ਨੇ। ਹਰ ਗੱਲ 'ਚ ਤੁਸੀਂ ਕਾਪੀ ਕਰਨਾ ਜੀ ਉਹ ਵੀ ਅੰਗਰੇਜ਼ਾਂ ਨੂੰ, ਉੱਥੇ ਸਾਰੇ ਚੰਗੇ ਕੰਮ ਤੁਸੀਂ ਕਾਪੀ ਕਰੋ, ਪਰ ਜਦੋਂ ਉਹ ਇਹ ਕੰਮ ਜਦੋਂ ਇਹਨੂੰ ਬੈਨ ਕਰ ਚੁੱਕੇ ਨੇ, ਡਿਕਲੇਅਰ ਕਰ ਚੁੱਕੇ ਨੇ ਕਿ ਇਹਦੇ 'ਚ ਫਰਾਡ ਹੁੰਦਾ ਹੈ, ਤੇ ਤੁਸੀਂ ਉਹ ਜਿਨ੍ਹਾਂ ਨੂੰ ਉਹਨਾਂ ਫਰਾਡ ਕਿਹਾ, ਤੁਸੀਂ ਫਰਾਡ ਤੇ ਕਰਨ ਲਈ ਹੋ।
ਸਿੱਧਾ ਹੀ ਕਹਿ ਦਿਓ ਕਿ ਜੇ EVM ਮਸ਼ੀਨਾਂ ਰਹਿਣਗੀਆਂ ਤੇ ਮੋਦੀ ਸਾਹਿਬ ਜਿੱਤਦੇ ਰਹਿਣਗੇ।
100% ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਅਰੇ because ਜਿਹੜੀ ਚੀਜ਼ ਮੈਨੀਪੂਲੇਟ ਹੁੰਦੀ ਹੈ, ਹੈ ਨਾ, ਫਿਰ ਮੈਨੂੰ ਤੁਸੀਂ ਦੱਸੋ ਨਾ, ਮੋਦੀ ਜੀ ਆਪਣੇ, ਅਸੀਂ ਸਾਰੇ ਕਹਿੰਦੇ ਹਾਂ ਵਿਸ਼ਵ ਗੁਰੂ ਨੇ, ਸਾਰੇ ਕਹਿੰਦੇ ਹਾਂ 56 ਇੰਚ ਦਾ ਕਰਾ ਕੇ, ਸਾਰੇ ਕਹਿੰਦੇ ਹਾਂ ਜੀ ਸਾਰਾ ਹਿੰਦੁਸਤਾਨ ਉਹਨਾਂ ਨੂੰ ਰੱਬ ਸਮਝਦਾ ਹੈ। ਤੇ ਰੱਬ ਹੋ ਕੇ ਡਰਦੇ ਹੋ?
EVM ਨੂੰ ਲੈ ਕੇ ਲਗਾਤਾਰ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ EVM ਇਸ ਦੇਸ਼ ਵਿੱਚ ਬੈਨ ਹੋਣੀ ਚਾਹੀਦੀ ਹੈ, ਪੇਪਰ ਬੈਲਟ ਰਾਹੀਂ ਵੋਟ ਹੋਣੀ ਚਾਹੀਦੀ ਹੈ। ਇਸ ਉੱਪਰ ਲਗਾਤਾਰ ਪ੍ਰੈਸ ਕਾਨਫਰੰਸ ਹੋ ਰਹੀਆਂ ਸਨ ਤੇ ਗੱਲਬਾਤ ਕਰਾਂਗੇ ਕਿ EVM ਕਿਉਂ ਬੈਨ ਹੋਣੀ ਚਾਹੀਦੀ ਹੈ। ਸਾਡੇ ਨਾਲ ਮੌਜੂਦ ਨੇ ਨੇਵੀ ਤੋਂ ਰਿਟਾਇਰ ਘੁੰਮਣ ਸਾਹਿਬ, ਜੋ ਕਿ ਕਾਫੀ ਲੰਮੇ ਸਮੇਂ ਤੋਂ ਹੁਣ ਮੀਡੀਆ ਵਿੱਚ ਆ ਕੇ ਚਰਚਾ ਕਰ ਰਹੇ ਨੇ, ਸਿਆਸਤ ਨੂੰ ਸਮਝਦੇ ਨੇ ਤੇ ਉਹਦੇ ਉੱਪਰ ਬੋਲ ਵੀ ਰਹੇ ਨੇ। ਤਾਂ ਗੱਲਬਾਤ ਕਰਾਂਗੇ। ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕੁਝ ਦਿਨ ਪਹਿਲਾਂ, ਜੋ ਭਾਨੂ ਪ੍ਰਤਾਪ ਵਕੀਲ ਨੇ, ਉਹਨਾਂ ਨੇ ਇਹ ਮੁੱਦਾ ਉਠਾਇਆ ਹੈ ਕਿ EVM ਜੋ ਹੈ ਉਹ ਬੰਦ ਹੋਣੀ ਚਾਹੀਦੀ ਹੈ। ਤਾਂ ਇਹਨਾਂ ਕੋਲ ਜਾਣਾਂਗੇ ਕਿ EVM ਕਿਉਂ ਬੰਦ ਹੋਣੀ ਚਾਹੀਦੀ ਹੈ, ਕਿ EVM ਰੱਖ ਕੇ ਹੀ ਸਹੀ ਤਰੀਕੇ ਦੇ ਨਾਲ ਵੋਟਾਂ ਨਹੀਂ ਹੋ ਸਕਦੀਆਂ। ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ।
Thank you very much. ਤੇ ਮੈਂ ਨਾ ਤੁਹਾਡੀ ਗੱਲ ਸਿੱਧੀ ਕਰਨਾ, ਤੁਸੀਂ ਆਖਿਆ ਕਿ ਬੜਾ ਪ੍ਰਚਾਰ ਹੋ ਰਿਹਾ ਮਸ਼ੀਨਾਂ ਬਾਰੇ, ਮੈਂ ਕਰੈਕਟ ਕਰ ਦਿਆਂ, ਪ੍ਰਚਾਰ ਬਿਲਕੁਲ ਨਹੀਂ ਹੋ ਰਿਹਾ, ਹਕੀਕਤ ਦੱਸੀ ਜਾ ਰਹੀ ਹੈ। ਪ੍ਰਚਾਰ ਤੇ ਬੰਦਾ ਉਹ ਕਰਦਾ ਜਿਹਨੇ ਕੋਈ ਚੀਜ਼ ਵੇਚਣੀ ਹੁੰਦੀ ਹੈ, ਵੇਚਣੀ ਤਾਂ ਵਿੱਚ, ਜਿੱਥੇ ਵੇਚਣਾ ਆ ਗਿਆ ਉੱਥੇ ਸਮਝੋ ਗੜਬੜੀ ਹੈ ਘੱਟ ਨਾ ਘੱਟ। ਤਾਂ ਦੁਬਾਰਾ ਪ੍ਰਚਾਰ ਨਹੀਂ ਹੋ ਰਿਹਾ, EVM ਦੀ ਹਕੀਕਤ ਦੱਸੀ ਜਾ ਰਹੀ ਹੈ ਕਿ ਇਹ ਮੈਨੀਪੂਲੇਟ ਹੁੰਦੀ ਹੈ। ਐਂਡ ਇਹਦੇ ਉੱਤੇ ਇੰਨੇ ਸਬੂਤ ਦੇ ਚੁੱਕੇ ਆ ਕਿ ਜਿੰਨਾ ਅੱਗੇ ਕੁਝ ਕਹਿਣ ਦੀ ਲੋੜ ਹੀ ਨਹੀਂ। ਸਭ ਤੋਂ ਵੱਡਾ ਸਬੂਤ ਇਹ ਵੇ ਕਿ ਸਾਡੇ ਗਰੁੱਪ ਨੇ, ਮੈਂ ਭਾਨੂ ਪ੍ਰਤਾਪ ਜੀ ਲੈ ਕੇ ਅਸੀਂ ਆਖਿਆ ਸਾਨੂੰ 50 ਮਸ਼ੀਨਾਂ ਦੇ ਦਿਓ, ਠੀਕ ਹੈ, ਤੁਸੀਂ ਸਾਨੂੰ ਜਿਹੜੇ ਤਿੰਨੋਂ ਪਾਰਟ ਨੇ ਉਹਦੇ 50 ਮਸ਼ੀਨਾਂ ਦੇ ਦਿਓ, ਆਰਾਮ ਨਾਲ ਬਹਿ ਜਾਓ ਸਾਡੇ ਸਾਹਮਣੇ, ਅਸੀਂ ਇਹਨਾਂ ਤੁਹਾਨੂੰ ਮੈਨੀਪੂਲੇਟ ਕਰਕੇ ਵਿਖਾ ਦਿਆਂਗੇ, ਠੀਕ ਹੈ। ਇਹ ਤੋਂ ਵੱਡਾ ਚੈਲੰਜ ਨਹੀਂ ਹੋ ਸਕਦਾ। ਐਂਡ ਅੱਜ ਉਸ ਗੱਲ ਨੂੰ ਮਹੀਨੇ ਹੋ ਗਏ ਨੇ, ਇਹਨਾਂ ਦੀ ਹਿੰਮਤ ਨਹੀਂ ਪਈ ਉਹ ਮਸ਼ੀਨਾਂ ਸਾਨੂੰ ਦੇਣ, ਪਹਿਲੀ ਗੱਲ। ਦੂਜੇ ਪਾਸੇ ਵੇਖ ਲਓ, ਇਹ ਆਪਣੀ ਜਿਹੜੀ ਚੋਰੀ ਛੁਪਾਉਣ ਲਈ ਇਹ ਹਜ਼ਾਰਾਂ ਮਸ਼ੀਨਾਂ ਲੈ ਕੇ ਪਿੰਡਾਂ ਪਿੰਡਾਂ 'ਚ ਫਿਰਨ ਡਏ ਨੇ ਵਿਖਾਉਣ ਲਈ, ਦੇਖੋ ਜੀ ਹਮਾਰੀ ਮਸ਼ੀਨ ਤਾਂ ਠੀਕ ਹੈ। ਅਰੇ ਉਹਦੇ 'ਚ ਮੈਂ ਪਹਿਲਾਂ ਵੀ ਕਹਿ ਚੁੱਕਾ, ਜਿਹੜੇ ਮਸ਼ੀਨਾਂ ਲੈ ਕੇ ਫਿਰਨ ਡਏ ਨੇ ਉਹਨਾਂ ਨੂੰ ਦਵਾਨੀ ਦੀ ਵੀ ਨੌਲੇਜ ਨਹੀਂ ਹੈ ਕਿ ਵਿਖਾ ਕੀ ਰਹੇ ਆ, ਤੇ ਪਿੰਡਾਂ ਦੇ ਵਿੱਚ ਜਿਹੜੇ ਵਿਚਾਰੇ ਵੇਖਣ ਡਏ ਨੇ ਉਹਨਾਂ ਨੂੰ ਕਹਿੰਦਾ ਦੁੱਕੀ ਦੀ ਵੀ ਨੌਲੇਜ ਨਹੀਂ ਹੈ ਕਿ ਆਪਾਂ ਵੇਖ ਕੀ ਰਹੇ ਹਾਂ। ਤੇ ਜਿਹੜੇ ਅਸੀਂ ਸਾਡੇ ਵਰਗੇ ਕਹਿ ਰਹੇ ਹਾਂ ਕਿ ਮਸ਼ੀਨਾਂ ਸਾਨੂੰ ਦਿਓ, ਅਸੀਂ ਤੁਹਾਡੀ ਇਹਦਾ DNA ਵਿਖਾ ਦਿਆਂਗੇ, ਤਾਂ ਇਹ ਕਰ ਹੀ ਨਹੀਂ ਰਹੇ। ਤੇ ਚੋਰ ਹੀ ਚੋਰੀ ਛੁਪਾਉਂਦਾ ਨਾ। ਮੈਂ ਇੱਕ ਐਗਜ਼ਾਮਪਲ ਦੇਣਾ ਛੋਟਾ ਰੀਅਲ ਲਾਈਫ ਦਾ। ਚਾਰ ਜੁਆਰੀ ਜੇ ਖੇਡਦੇ ਹੋਣ, ਚਾਰ ਜੁਆਰੀ ਖੇਡਦੇ ਹੋਣ ਤੇ ਇੱਕ ਬੰਦਾ ਜੇ ਜਿੱਤੀ ਜਾ ਜਿੱਤੀ ਜਾ ਨਾ, ਤੇ ਤਿੰਨ ਜੇ ਕੰਪਲੇਨ ਕਰਦੇ ਨੇ ਕੋਈ ਗੜਬੜ ਹੈ, ਤਾਂ ਸਰ ਜੀ ਠੋਕ ਕੇ ਕਹਿੰਦਾ, ਗੱਲ ਸੁਣੋ, ਕੀ ਕਹਿੰਦਾ, ਕੁਰਸੀ ਵੀ ਤੁਹਾਡੀ, ਟੇਬਲ ਵੀ ਤੁਹਾਡਾ, ਪੱਤੇ ਵੀ ਤੁਹਾਡੇ, ਜਿੱਥੇ ਮਰਜ਼ੀ ਆ ਜਾਓ। ਜਿਹੜਾ ਬੰਦਾ ਕਲੀਅਰ ਉਹ ਛਾਤੀ ਠੋਕ ਕੇ ਆਉਂਦਾ। ਇੱਕ ਪਾਸੇ ਅਸੀਂ 56 ਇੰਚ ਬਣੇ ਫਿਰਦੇ ਹਾਂ, ਇੱਕ ਪਾਸੇ ਅਸੀਂ ਬਣੇ ਫਿਰਨੇ ਆ। ਅਰੇ ਭਾਈ ਵੈਰੀ ਗੁੱਡ ਆ, ਮੈਂ ਤੇ ਕਹਿੰਦਾ ਮਸ਼ੀਨਾਂ ਨਾਲ ਕਰੋ ਤੁਸੀਂ, ਜੰਮ ਜੰਮ ਜਿੱਤੋ, ਬਟ ਫੇਅਰ ਨਾਲ ਜਿੱਤੋ ਨਾ। ਇਲੈਕਸ਼ਨ ਹੁੰਦੇ ਕੀ ਨੇ? ਇਲੈਕਸ਼ਨ ਹੁੰਦੇ ਨੇ ਫ੍ਰੀ, ਫੇਅਰ ਐਂਡ ਟਰਾਂਸਪੇਰੈਂਟ। ਇੱਥੇ ਨਾ ਫ੍ਰੀ, ਫ੍ਰੀ ਕਿਵੇਂ ਨਾ, ਤੁਸੀਂ ਬੰਦਾ ਬੋਲ ਨਹੀਂ ਸਕਦਾ, ਫਿਰ ਜਦੋਂ ਬੋਲ ਨਹੀਂ ਸਕਦਾ ਫੇਅਰਨੈਸ ਖਤਮ ਹੋ ਗਈ, ਟਰਾਂਸਪੇਰੈਂਸੀ ਹੈ ਹੀ ਨਹੀਂ। ਕਾਲਾ ਸ਼ੀਸ਼ਾ ਲਾ ਦਿੱਤਾ ਯਾਰ, ਕਾਲਾ ਸ਼ੀਸ਼ਾ ਕਾਹਦੇ ਲਈ ਹੁੰਦਾ? ਇਹ ਪੁਰਾਣੀਆਂ ਗੱਲਾਂ ਨੇ। ਕਾਲਾ ਹਨੇਰਾ ਕੌਣ ਮੰਗਦਾ? ਚੋਰ ਚੋਰ ਗਲਤ ਬੰਦੇ ਹੀ ਮੰਗਦੇ ਨੇ ਨਾ। ਤਾਂ ਸਾਰੀਆਂ ਗੱਲਾਂ ਸਾਹਮਣੇ ਨੇ।
ਕਾਲਾ ਸ਼ੀਸ਼ਾ ਕਿੱਥੇ ਲਗਾਇਆ?
ਅਰੇ EVM machine ਯਾਰ, ਜਿਹਦੇ ਤੋਂ ਪੈਟ ਨਿਕਲਦਾ ਆਪਣਾ, ਕੀ ਪਰਚੀ ਨਿਕਲਦੀ ਹੈ, ਉਹਦੇ ਤੇ ਕਾਲਾ ਲਾਉਣ ਦਾ ਮਤਲਬ ਕੀ ਹੈ? ਐਂਡ then 15 second ਪਹਿਲਾਂ ਹੁੰਦੇ ਸੀ ਚਿੱਟਾ ਸ਼ੀਸ਼ਾ ਹੁੰਦਾ ਸੀ, ਹੁਣ ਉਹ ਤੁਸੀਂ 7 ਮਿੰਟ 7 ਸਕਿੰਟ ਕਰ ਦਿੱਤੇ ਨੇ, ਕਾਲਾ ਸ਼ੀਸ਼ਾ ਲਾਤਾ। ਕਾਲਾ ਸ਼ੀਸ਼ਾ ਮੀਨਸ ਤੁਸੀਂ ਆਪਣੀ ਚੋਰੀ ਛੁਪਾ ਰਹੇ ਹੋ, ਗੱਲ ਖਤਮ ਹੋਈ। ਤਾਂ ਹੁਣ ਇਹਦੇ ਤੇ ਅੱਗੇ ਨਿਕਲੀਏ, ਵੇਲਾ ਉੱਥੇ ਆ ਗਿਆ ਹੈ, ਮੁਲਕ ਜਿਹੜੇ ਪਾਸੇ ਜਾ ਰਿਹਾ ਢੱਠੇ ਖੂਹ ਜਾ ਰਿਹਾ। ਕਿਵੇਂ ਜਾ ਰਿਹਾ? ਆਪਣੇ ਮੂੰਹੋਂ ਇਹ ਕਹਿੰਦੇ ਨੇ ਜੀ ਜਿੱਦਾਂ ਹੁਣ ਅਗਲੇ ਵਾਰੀ ਆਏ ਅਸੀਂ ਸੰਵਿਧਾਨ ਕਰ ਦੇਣਾ ਖਤਮ, it will be a Hindu ਰਾਸ਼ਟਰ।
ਕੌਣ ਕਹਿ ਰਿਹਾ?
ਅਰੇ ਸਰੇਆਮ ਆਪਣਾ ਸਾਰੀ ਸਰਕਾਰ ਕਰੀ ਹੈ, ਬੀਜੇਪੀ ਲੈ ਲਓ ਜਾਂ ਮੋਦੀ ਜੀ ਲੈ ਲਓ, ਜਿੰਨੇ ਵੀ ਸਾਰੇ ਕਰੀ ਫਿਰਦੇ।
ਇਹ ਸਟੇਟਮੈਂਟ ਹੈ, ਸੰਵਿਧਾਨ ਕਿਵੇਂ ਖਤਮ ਹੋ ਜਾਊਗਾ? ਸਟੇਟਮੈਂਟ।
ਅਰੇ ਫਿਰ ਕਿਵੇਂ ਖਤਮ ਹੋ ਜਾਏਗਾ? ਜੋ ਅੱਜ ਜੇ ਅੱਜ ਤੁਸੀਂ ਅੱਜ ਕੋਈ ਵੀ ਗੱਲ ਪੁੱਛੋ ਜਿਹੜੀ ਤੁਸੀਂ ਸੋਚ ਨਹੀਂ ਸਕਦੇ ਹੋ ਰਹੀ ਨਹੀਂ ਹੋ ਰਹੀ, ਨੇੜੇ ਲੈ ਲਓ, ਉਹ ਆਪਣਾ ਕੀ ਹੋਇਆ ਇੱਥੇ ਆਪਣਾ ਚੰਡੀਗੜ੍ਹ ਦੇ ਇਲੈਕਸ਼ਨ 'ਚ ਕੀ ਹੋਇਆ? ਇਹ ਇੱਦਾਂ ਇਲੈਕਸ਼ਨ ਹੁੰਦੇ ਨੇ। ਹੁਣ ਕੱਲ੍ਹ ਆਪਣਾ ਉਹਦੇ ਗੁਆਂਢ ਲੈ ਲਓ ਹਿਮਾਚਲ 'ਚ ਕੀ ਹੋਇਆ? ਇੱਦਾਂ ਹੁੰਦੇ ਨੇ। ਤਾਂ ਇਹ ਸੋਚਣਾ ਕਿ ਕਿਵੇਂ ਹੋ ਜਾ ਰਿਹਾ, ਹੋ ਕੀ ਜਗ੍ਹਾ ਹੋ ਤੇ ਰਿਹਾ। ਤੁਸੀਂ ਅੱਜ ਜਿਹੜਾ ਕੁਝ ਜੋ ਚੱਲ ਰਿਹਾ ਸੰਵਿਧਾਨ ਦੇ ਵਿੱਚ ਕੁਝ ਹੋ ਰਿਹਾ, ਜਿਹਨੂੰ ਮਰਜ਼ੀ ਫੜੋ ਅੰਦਰ ਪਾਓ, ਤੇ ਤੁਹਾਡੀ ਮੇਰੀ ਕਿਸਮਤ ਚੰਗੀ, ਆਪਾਂ ਬੋਲਣ ਦੇ, ਤੁਸੀਂ ਰਿਕਾਰਡ ਕਰਨ ਦੇ, ਤੇ ਇਹਦੇ ਤੋਂ ਅਸੀਂ ਬਾਹਰ ਆ ਚੁੱਕੇ ਹਾਂ। ਤਾਂ ਹੁਣ ਆ ਗਿਆ then ਦੂਜੀ ਹੁੰਦੀ ਕਿ what is republic?
ਕਿ government of the people, for the people, by the people. ਹੁਣ ਬਾਏ ਦਾ ਪੀਪਲ ਮੈਂ ਅਸੀਂ ਸਰਕਾਰ ਬਣਾਉਣੀ ਹੈ। ਅਸੀਂ ਕਹਿ ਰਹੇ ਹਾਂ ਅਸੀਂ ਸਰਕਾਰ ਬਣਾਉਣੀ ਹੈ ਬੈਲਟ ਨਾਲ। ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ ਕਿ ਇਹ ਬੀਜੇਪੀ ਹੈ ਜਾਂ ਇਹ ਮੋਦੀ ਜੀ ਨੇ, ਇਹ ਕਾਂਗਰਸ ਹੈ ਜਾਂ ਸਾਡੇ ਵੱਲੋਂ ਸਾਰੇ ਤੁਸੀਂ ਸੇਮ ਹੋ। ਸਾਨੂੰ ਤੇ ਵੀ ਜਿਹੜਾ ਮੈਨੂੰ ਪਛਾਣਦਾ ਮੇਰਾ ਮੈਂ ਵੋਟ ਪਾਇਆ ਇਹਨੂੰ ਗਿਆ, ਉਹ ਨਹੀਂ ਹੋ ਰਿਹਾ। ਇਹ ਤਾਂ ਕਿੰਨੇ ਐਗਜ਼ਾਮਪਲ ਦਿਆਂ ਯਾਰ, ਕਿੰਨੇ ਐਗਜ਼ਾਮਪਲ ਤੁਹਾਡੇ ਸਾਹਮਣੇ ਨੇ ਕਿ ਕਿਸੇ ਜਗ੍ਹਾ 10,000 ਵੋਟ ਦਾ ਫਰਕ ਹੈ, ਕਿਸੇ ਜਗ੍ਹਾ ਜਿੰਨੇ ਆਪਣੇ ਵੋਟਰ ਜਿਹੜਾ ਬੰਦਾ ਕੈਂਡੀਡੇਟ ਹੈ ਉਹਦੇ ਤੋਂ ਜ਼ੀਰੋ, ਇੱਕ ਵੀ ਨਹੀਂ। ਮਤਲਬ ਇਹਦੇ ਦੇਖੋ ਕਹਾਣੀ ਲੰਬੀ ਹੋ ਜਾਏਗੀ, ਇਹ ਤੇ ਕਹਿ ਕਹਿ ਕੇ ਆਪਾਂ ਥੱਕ ਚੁੱਕੇ ਹਾਂ। ਸੋ ਇਹਦੇ ਚੋਂ ਬਾਹਰ ਨਿਕਲੀਏ, ਮਸ਼ੀਨਸ ਆਰ ਮੈਨੀਪੂਲੇਟਡ, ਇਹਦੇ ਇੰਨੇ ਐਗਜ਼ਾਮਪਲ ਦੇ ਚੁੱਕੇ ਹਾਂ, ਜਾਂ ਉਹਦਾ ਵੱਖਰਾ ਸੈਸ਼ਨ ਕਰਨਾ ਆਪਾਂ ਕਰ ਲਾਂਗੇ ਲਾ ਕੇ। ਤਾਂ ਫਿਰ ਮੈਂ ਕਹਿ ਰਿਹਾ by the government, by the people, ਪਰ ਬਾਏ ਦਾ ਪੀਪਲ ਅਸੀਂ ਹਾਂ। ਹੁਣ ਰਾਮ ਮੰਦਿਰ, ਇੱਕ ਮਿੰਟ ਮੈਂ ਰਾਮ ਮੰਦਿਰ ਦੀ ਜੇ ਗੱਲ ਕਰਨਾ, ਸੁਪਰੀਮ ਕੋਰਟ ਨੇ ਸਾਰਾ ਕੁਝ ਕਿਹਾ ਸੀ, ਇਹ ਲੌਜੀਕਲੀ ਇਹ ਕੋਈ ਗੱਲ ਨਹੀਂ ਹੈ ਬਈ, ਇਹ ਪਬਲਿਕ ਦੀ ਭਾਵਨਾ ਹੈ ਤੇ ਭਾਵਨਾ ਕਰਕੇ ਅਸੀਂ ਇਹ ਆਪਣਾ ਮਸਜਿਦ ਨੂੰ ਕੈਂਸਲ ਕਰੋ, ਮੰਦਿਰ ਬਣਾਉਂਦੇ ਹਾਂ। ਤੇ ਤੁਸੀਂ ਇੱਕ ਕੀ ਕਹਿੰਦਾ ਧਰਮ ਦੇ ਨਾਂ ਤੇ ਜੇ ਭਾਵਨਾ ਕਰਦੇ ਹੋ, ਇੱਥੇ ਤੇ ਦੇਸ਼ ਦਾ ਨਾਂ, ਦੇਸ਼ ਦਾ ਹੈ, ਇੱਥੇ ਸਾਡੀਆਂ ਭਾਵਨਾਵਾਂ ਨੇ, ਸਾਡੀ ਭਾਵਨਾ ਕੀ ਸਾਡੀ ਰਿਐਲਿਟੀ, ਅਸੀਂ ਕਹਿ ਰਹੇ ਹਾਂ ਕਿ ਵੀ ਸਾਡਾ ਵੋਟ ਸਾਨੂੰ ਪਤਾ ਨਹੀਂ ਲੱਗਦਾ ਜਾ ਕਿੱਥੇ ਰਿਹਾ, ਤੇ why don't you do it ਯਾਰ। ਦੂਜਾ ਗੱਲ ਹੋਰ ਸੁਣ ਲਓ, ਕਿਸੇ ਗੇਮ 'ਚ ਵੀ, ਕਿਸੇ ਗੇਮ 'ਚ ਲਾਈਫ ਤੁਸੀਂ ਕੁਝ ਲੈ ਲਓ, ਹਮੇਸ਼ਾ ਜਿੱਥੇ ਕੰਪੀਟੀਸ਼ਨ ਹੁੰਦੀ ਹੈ ਨਾ ਤਾਂ ਉੱਥੇ ਈਵਨ ਫੀਲਡ ਹੁੰਦੀ ਹੈ। ਕਹਿੰਦਾ ਮਤਲਬ ਹਰ ਇੱਕ ਲਈ ਕਾਨੂੰਨ ਸੇਮ ਹੁੰਦਾ ਹੈ। ਜੇ ਰੇਸ ਲਾਉਣੀ ਹੈ 100 ਮੀਟਰ ਦੀ, ਸਾਰੇ ਇੱਕ ਰੱਸੀ 'ਚ ਖਲੋਂਦੇ ਨੇ। ਜੇ weight ਚੁੱਕਣਾ ਉਸ ਬਲਾਕ 'ਚ ਓਨਾ ਹੀ ਹੁੰਦਾ ਹੈ। ਤੇ ਤੁਸੀਂ ਪੜ੍ਹਾਈ ਲਿਖਾਈ ਦੀ ਵੇਖੋ ਕੋਈ ਗ੍ਰੇਡ, ਮਤਲਬ ਕਿ ਈਵਨ ਫੀਲਡ ਹੁੰਦੀ ਹੈ, ਠੀਕ ਹੈ। ਹੁਣ ਇੱਥੇ ਕਿਉਂ ਨਹੀਂ ਹੈ ਬਈ? ਇਲੈਕਸ਼ਨਾਂ ਦੇ ਵਿੱਚ ਈਵਨ ਫੀਲਡ ਕਿਉਂ ਨਹੀਂ ਹੈ? ਜਦੋਂ ਅਸੀਂ ਕਹਿ ਰਹੇ ਹਾਂ ਇੱਥੇ ਗੜਬੜ ਹੁੰਦੀ ਹੈ, ਪ੍ਰੂਵ ਕਰੋ। ਮਸ਼ੀਨਾਂ ਤੁਸੀਂ ਸਾਨੂੰ ਦਿੰਦੇ ਨਹੀਂ ਕਰਾ ਕੇ। ਜੁਆਰੀਆਂ ਦਾ ਐਗਜ਼ਾਮਪਲ ਮੈਂ ਤੁਹਾਨੂੰ ਦੇ ਛੱਡਿਆ, ਇੱਕ ਹੋਰ ਲੈ ਲਓ। ਆਪਾਂ ਇਹ ਹਮੇਸ਼ਾ ਧਰਮ ਦੀ ਗੱਲ ਕਰਦੇ ਹਾਂ, ਕਦੇ ਰਮਾਇਣ ਦੀ, ਕਦੇ ਮਹਾਭਾਰਤ ਦੀ। ਰਮਾਇਣ ਦੀ ਉਹ ਤੋਂ ਆਪਾਂ ਪਹਿਲਾਂ ਕਹਿ ਚੁੱਕੇ ਹਾਂ ਕਿ ਰਾਵਣ ਦੀ ਧੁੰਨੀ ਦੇ ਵਿੱਚ ਸੀ, ਦੁਨੀਆ ਕਹਿੰਦੀ ਬਈ ਇਹਦੀ ਤਾਕਤ ਧੁੰਨੀ 'ਚ। ਹੁਣ ਸੁਣ ਲਓ, ਜਦੋਂ ਰਮਾਇਣ 'ਚ ਆਪਣਾ ਮਹਾਭਾਰਤ ਸੀ, ਠੀਕ ਹੈ, ਉਹਦੇ 'ਚ ਪਾਂਡਵ ਹਾਰੀ ਜਾ ਰਹੇ ਸੀ। ਜਦੋਂ ਜੂਆ ਖੇਡਣ ਲੱਗੇ ਨੇ, ਹਰ ਦਾਅ ਦੇ ਉੱਤੇ ਪਾਂਡਵ ਹਾਰਦੇ ਸੀ। ਕਿਉਂ ਹਾਰਦੇ ਸੀ? ਕਿਉਂਕਿ ਉਹਨਾਂ ਦੇ ਉਹ ਹੁਕਮ ਜਿਹੜਾ ਉੱਤੋਂ ਆਉਂਦਾ ਸੀ ਵੀ ਮੈਨੂੰ ਹੁਣ ਪੰਜ ਪੰਜ ਚਾਹੀਦੇ, ਦੋ ਚਾਹੀਦੇ ਨੇ, ਉਹ ਸੁੱਟਦਾ ਸੀ ਸ਼ਕੁਨੀ ਤੇ ਉਹੀ ਸਿੱਕੇ ਆਉਂਦੇ ਸੀ। ਅੱਜ ਜੇ ਤੁਸੀਂ ਉਹ ਉਸੇ ਤਰ੍ਹਾਂ ਹੀ ਚੱਲਣਾ ਹੈ, 300 ਸੀਟਾਂ, 370 ਸੀਟਾਂ ਦਾ, ਭਾਰਤ ਮਾਤਾ ਤੇ ਤੁਸੀਂ ਅਟੈਕ ਕਰਨ ਡਏ ਹੋ, ਤੇ ਭਾਰਤ ਮਾਤਾ ਤੇ ਅਟੈਕ ਫਿਰ ਕਹਿਣ ਦਾ ਮਤਲਬ ਉਧਰ ਦ੍ਰੋਪਦੀ ਦੀ ਇੱਜ਼ਤ ਤੇ ਪਿਆ ਸੀ, ਅੱਜ ਅਸੀਂ ਭਾਰਤ ਮਾਤਾ ਦੀ ਇੱਜ਼ਤ ਤੇ ਚੱਲਾਂਗੇ। Why can't you be fair? ਅਸੀਂ ਤੁਹਾਡੇ ਤੋਂ ਇਨਸਾਫ ਮੰਗਣ ਡਏ ਹਾਂ, ਨਾ ਘੱਟ ਨਾ ਵੱਧ। ਅਰੇ ਮੋਦੀ ਸਾਹਿਬ, ਅਸੀਂ ਤੇ ਚਾਹੁੰਦੇ ਹਾਂ ਤੁਸੀਂ ਜਿੱਤੋ, ਜਿੱਤੋ, ਲੇਕਿਨ ਫੇਅਰ ਮੀਨਸ ਨਾਲ, ਬੈਲਟ ਨਾਲ ਜਿੱਤੋ। ਡਰ ਕਿਹੜੀ ਗੱਲ ਦਾ ਹੈ? ਸਿੰਪਲ।
ਅੱਛਾ, ਤੁਸੀਂ ਪ੍ਰਚਾਰ ਕਰ ਰਹੇ ਹੋ, ਫਿਰ ਵਿਰੋਧੀ ਪਾਰਟੀ ਕਿਉਂ ਨਹੀਂ ਪ੍ਰਚਾਰ ਕਰ ਰਹੀ?
ਨੋ, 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 ਪ੍ਰਚਾਰ ਨਹੀਂ।
ਕਾਂਗਰਸ ਵੀ ਕਰੇ ਨਾ ਵੀ EVM ਜੋ ਹੈ ਉਹ ਬੈਨ ਹੋਣੀ ਚਾਹੀਦੀ ਹੈ।
ਐਗਜ਼ੈਕਟਲੀ, ਇਹ ਉਹਨਾਂ ਦੀ ਮੈਂ ਕਲੀਅਰ ਕਰਨਾ, ਇਸ ਗੱਲ ਦਾ ਮੈਨੂੰ ਬਹੁਤ ਗੁੱਸਾ ਹੈ। ਮੈਂ ਤੇ ਕਹਾਂਗਾ ਉਹਨਾਂ ਦੀ ਮੂਰਖਤਾ ਹੈ, ਉਹ ਕਿਹੜੀ ਗੱਲ ਡਰਦੇ ਨੇ, ਇਹਦਾ ਜਵਾਬ ਤੇ ਉਹੀ ਦੇਣਗੇ, ਪਰ ਮੇਰੇ ਵੱਲੋਂ ਮੇਰਾ ਉਹਨਾਂ ਤੇ ਗੁੱਸਾ ਹੈ। ਐਂਡ I ਮਤਲਬ ਉਹਨਾਂ ਨੂੰ ਜੇ ਕਹਾਂ ਤੇ ਉਹ ਇੱਕਦਮ ਗਲਤ ਕਰ ਰਹੇ ਨੇ ਔਰ they are betraying the nation. ਜਵਾਬ ਉਹ ਦੇਣਗੇ, ਪਰ ਮੇਰੀ ਫੀਲਿੰਗ ਹੈ ਕਿ by not standing with this thing, they are betraying the nation. ਉਹਨਾਂ ਨੂੰ ਖਲੋਣਾ ਚਾਹੀਦਾ ਹੈ ਹਰ ਇੱਕ ਨੂੰ। ਤਾਂ ਲੱਗੇ ਸਰ ਕਿਉਂ ਨਹੀਂ ਖਲੋਂਦੇ, ਉਹ ਤਾਂ ਜਵਾਬ ਉਹ ਦੇਣਗੇ, ਪਰ ਗਲਤ ਕਰ ਰਹੇ ਨੇ, ਬਹੁਤ ਗਲਤ ਕਰ ਰਹੇ ਨੇ।
ਨਹੀਂ।
ਕੀ ਤੁਸੀਂ ਕਹਿੰਦੇ ਹੋ ਕਿ EVM ban ਹੋਣੀ ਚਾਹੀਦੀ ਹੈ, ਪਰ ਕਈ ਦੇਸ਼ਾਂ ਦੇ ਵਿੱਚ EVM ban ਵੀ ਹੈਗੀ ਹੈ, ਪਹਿਲਾਂ ਵੋਟਾਂ ਹੋਈਆਂ ਸੀ।
ਕਈ ਨਹੀਂ, ਦੁਨੀਆ ਦੇ ਸਾਰੇ ਦੇਸ਼ਾਂ 'ਚ ਬੈਨ ਨੇ। To my best of knowledge, ਜਿਹੜੇ ਵਰਲਡ ਦੁਨੀਆ ਦੇ ਐਡਵਾਂਸ ਕੰਟਰੀਜ਼ ਨੇ, ਜਿਹੜੇ ਨੰਬਰ 1 ਨੇ, ਵੱਡੇ ਲੈ ਲਓ, ਚਾਈਨਾ ਲੈ ਲਓ, ਜਾਪਾਨ ਲੈ ਲਓ, ਆਪਣਾ ਜਿੱਥੇ ਕਿਤੇ ਨਹੀਂ ਹੁੰਦੀਆਂ, ਆਪਣਾ ਸਾਰਾ ਯੂਰਪ। ਤੇ ਜਦੋਂ ਕਿਤੇ ਨਹੀਂ ਹੁੰਦੀਆਂ, ਹਰ ਗੱਲ 'ਚ ਤੁਸੀਂ ਕਾਪੀ ਕਰਨਾ ਜੀ ਉਹ ਵੀ ਅੰਗਰੇਜ਼ਾਂ ਨੂੰ, ਉੱਥੇ ਸਾਰੇ ਚੰਗੇ ਕੰਮ ਤੁਸੀਂ ਕਾਪੀ ਕਰੋ, ਪਰ ਜਦੋਂ ਉਹ ਇਹ ਕੰਮ ਜਦੋਂ ਇਹਨੂੰ ਬੈਨ ਕਰ ਚੁੱਕੇ ਨੇ, ਡਿਕਲੇਅਰ ਕਰ ਚੁੱਕੇ ਨੇ ਕਿ ਇਹਦੇ ਫਰਾਡ ਹੁੰਦਾ ਹੈ, ਤੇ ਤੁਸੀਂ ਉਹ ਜਿਨ੍ਹਾਂ ਨੂੰ ਉਹਨਾਂ ਫਰਾਡ ਕਿਹਾ, ਤੁਸੀਂ ਫਰਾਡ ਤੇ ਕਰਨ ਲਈ ਹੋ। ਵਾਟ ਮੋਰ ਯਾਰ?
ਪਰ ਨਹੀਂ, ਤੁਸੀਂ ਤਾਂ ਫਿਰ ਸਿੱਧਾ ਹੀ ਕਹਿ ਰਹੇ ਹੋ ਕਿ ਜੇ EVM ਮਸ਼ੀਨਾਂ ਰਹਿਣਗੀਆਂ ਤੇ ਮੋਦੀ ਸਾਹਿਬ ਜਿੱਤਦੇ ਰਹਿਣਗੇ।
100% ਯਾਰ, ਇਹਦੇ 'ਚ ਕੋਈ ਸ਼ੱਕ ਨਹੀਂ। ਅਰੇ because ਜਿਹੜੀ ਚੀਜ਼ ਮੈਨੀਪੂਲੇਟ ਹੁੰਦੀ ਹੈ ਨਾ, ਫਿਰ ਮੈਨੂੰ ਤੁਸੀਂ ਦੱਸੋ ਨਾ, ਮੋਦੀ ਜੀ ਆਪਣੇ, ਅਸੀਂ ਸਾਰੇ ਕਹਿੰਦੇ ਹਾਂ ਵਿਸ਼ਵ ਗੁਰੂ ਨੇ, ਸਾਰੇ ਕਹਿੰਦੇ ਹਾਂ 56 ਇੰਚ ਦਾ ਕਰਾ ਕੇ, ਸਾਰੇ ਕਹਿੰਦੇ ਹਾਂ ਜੇ ਸਾਰਾ ਹਿੰਦੁਸਤਾਨ ਉਹਨਾਂ ਨੂੰ ਰੱਬ ਸਮਝਦਾ ਹੈ। ਤੇ ਰੱਬ ਹੋ ਕੇ ਡਰਦੇ ਹੋ ਇੱਕ ਮਸ਼ੀਨ ਤੋਂ? ਕਿਉਂ? ਸਿੰਪਲ ਹੈ ਨਾ। ਫਿਰ ਦੁਬਾਰਾ ਕਹਿ ਰਿਹਾ ਕਿ elections are meant to be free, fair, transparent. ਨਾ ਫ੍ਰੀ ਨੇ, ਨਾ ਫੇਅਰ ਨੇ, ਨਾ ਟਰਾਂਸਪੇਰੈਂਟ, ਫਿਰ ਕਾਹਦੀ VOTING ਹੋਈ ਯਾਰ? ਹੈ ਡੇਢ ਮਹੀਨਾ ਸਾਰਾ ਮੁਲਕ ਲਾਈਨਾਂ 'ਚ ਖਲੋਤਾ ਰਹੇਗਾ, ਕਰਤਾ ਰਹੇਗਾ, ਨੋਇੰਗ ਵੈਰੀ ਵੈਲ ਕਿ ਮੈਂ ਵੋਟ ਪਾਇਆ ਇੱਥੇ, ਮੈਨੂੰ ਪਤਾ ਨਹੀਂ ਗਿਆ ਕਿੱਥੇ ਵੇ। ਕਿਉਂ ਨਹੀਂ ਕਰ ਸਕਦੇ?
ਤੁਸੀਂ ਇਹ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਨੂੰ ਕਰੋ ਨਾ।
ਅਰੇ ਕੀਤੀ ਹੈ ਬ੍ਰਦਰ, ਕੀਤੀ ਹੈ, ਕੀਤੀ। ਮੈਂ ਇੱਧਰੋਂ ਅਸੀਂ ਕਰ ਚੁੱਕੇ ਹਾਂ, ਇੱਥੋਂ ਸਿਗਨੇਚਰ ਲੈ ਕੇ DC ਦੇ ਆਫਿਸ ਮੈਂ ਪਰਸਨਲੀ ਉਹ ਆਪਣਾ ਮੈਮੋਰੰਡਮ ਜਮ੍ਹਾਂ ਕਰਾਇਆ to be sent to the President ਆ। ਇਹਨਾਂ ਨੇ ਘੱਲਿਆ ਨਹੀਂ ਘੱਲਿਆ ਮੈਨੂੰ ਨਹੀਂ ਪਤਾ, ਪਰ ਅਸੀਂ ਆਪਣੀ ਡਿਊਟੀ ਕੀਤੀ ਹੈ, ਅਸੀਂ ਆਪਣੀ ਡਿਊਟੀ ਲੱਗੇ ਹਾਂ। ਨਾਲੇ ਦੂਰ ਕੀ ਜਾਣਾ, ਕੱਲ੍ਹ ਦਿੱਲੀ ਮੀਟਿੰਗ ਹੋਈ ਹੈ, ਇਹ ਤਾਂ ਬੜੀ ਜ਼ਬਰਦਸਤ ਖਬਰ ਮਤਲਬ ਮਿਲ ਕੇ ਮੈਨੂੰ ਬੜੀ ਖੁਸ਼ੀ ਹੋਈ। ਚੜੂਨੀ ਸਾਹਿਬ ਨੇ ਕਲੀਅਰਲੀ ਡਿਕਲੇਅਰ ਕੀਤਾ ਕਿ ਮਸ਼ੀਨਾਂ ਬੈਨ ਹੋਣੀਆਂ ਚਾਹੀਦੀਆਂ। That ਮੀਨ ਹੁਣ ਕਿਸਾਨ ਵੀ ਸਾਡੇ ਨਾਲ ਨੇ, ਠੀਕ ਹੈ, ਉਹਨਾਂ ਕਿਹਾ ਕਲੀਅਰਲੀ ਬੈਨ ਹੋਣੇ ਚਾਹੀਦੇ। ਔਰ ਦੂਜੀ ਗੱਲ ਉਹਨਾਂ ਬਹੁਤ ਹੋਰ ਚੰਗੀ ਕਹੀ ਕਿ ਅਸੀਂ ਇਹਦੇ 'ਚ ਹੁਣ ਜਿਹੜੇ ਮੋਰਚਾ ਲੈ ਕੇ ਬੈਠੇ ਨੇ, ਜਿਸ ਤਰ੍ਹਾਂ ਆਪਣਾ ਮੇਨ ਤਾਂ ਮੋਰਚਾ ਸਾਡਾ ਭਾਨੂ ਪ੍ਰਤਾਪ ਜੀ ਔਰ ਪ੍ਰਚਾ ਜੀ ਨੇ, ਕਿ ਆਗੂ ਇਹੀ ਰਹਿਣਗੇ, ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ। ਤੇ ਸਾਨੂੰ ਹੋਰ ਕੀ ਚਾਹੀਦਾ? ਇਹ ਆ ਗਏ ਸਰ, ਕਿਸਾਨ ਆ ਗਏ, ਟਰਾਂਸਪੋਰਟ ਆ ਗਏ, ਤੇ why are you forcing us to do all this ਯਾਰ? ਆਰਾਮ ਨਾਲ ਕਰੋ, ਡਿਕਲੇਅਰ ਕਰੋ, ਆਪਣਾ ਜਿਗਰਾ ਵਿਖਾਓ, 56 ਵਿਖਾਓ, ਆਪਣੀ ਇਮਾਨਦਾਰੀ ਵਿਖਾਓ, ਤੇ this is what we want ਯਾਰ। ਐਂਡ ਰੱਬ ਕਹਿੰਦਾ, ਮੈਂ ਤਾਂ ਕਹਿੰਦਾ ਜਿੱਤੋ, ਐਂਡ ਤੁਸੀਂ ਬੈਲਟ ਨਾਲ ਜਿੱਤੋਗੇ 100%, ਇਹ ਵਿਸ਼ਵ ਗੁਰੂ ਬਣਾਂਗੇ। ਐਂਡ ਵੰਸ ਅਗੇਨ, ਇਹ ਮਤਲਬ ਨਾ ਮੇਰੀ ਗਾਰੰਟੀ ਹੈ ਕਿ ਮੋਦੀ ਸਾਹਿਬ ਤੁਹਾਨੂੰ, ਜੇ ਤੁਸੀਂ ਬੈਲਟ ਨਾਲ, ਜੇ ਕੀ ਕਹਿੰਦਾ, ਜੇ ਬੈਲਟ ਨਹੀਂ ਕੀਤੇ, ਮਸ਼ੀਨਾਂ ਨਾਲ ਜਿੱਤ ਗਏ, ਤਾਂ ਮਾਰਕ ਮਾਈ ਵਰਡਸ, ਇਸ ਵੇਲੇ ਦੁਨੀਆ ਦੇ ਵਿੱਚ 195 ਮੁਲਕ ਨੇ।
ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਕੈਪਟਨ ਘੁੰਮਣ ਸਾਡੇ ਨਾਲ ਸਨ ਜੋ ਕਿ ਨੇਵੀ ਤੋਂ ਰਿਟਾਇਰ ਹੋਏ ਨੇ, ਆਪਣੀ ਗੱਲ ਰੱਖਦੇ ਨੇ, EVM machine ਨੂੰ ਲੈ ਕੇ ਗੱਲ ਰੱਖਦੇ ਨੇ। ਇਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਕਿ EVM ਜੋ ਹੈ ਉਹ ਬੈਨ ਹੋਣੀ ਚਾਹੀਦੀ ਹੈ, ਬੈਲਟ ਪੇਪਰ ਦੇ ਨਾਲ ਇੱਥੇ VOTING ਹੋਣੀ ਚਾਹੀਦੀ ਹੈ। ਹੁਣ ਇਸ ਉੱਪਰ ਲਗਾਤਾਰ ਇਹ ਚਿੱਠੀਆਂ ਲਿਖ ਰਹੇ ਨੇ, ਮੈਮੋਰੈਂਡਮ ਦੇ ਰਹੇ ਨੇ ਕਿ ਬੈਨ ਹੋਵੇ, ਤਾਂ ਕਿੰਨੀ ਕੁ ਇਹਨਾਂ ਦੀ ਗੱਲ ਮੰਨੀ ਜਾਏਗੀ ਇਹ ਸਮਾਂ ਦੱਸੂਗਾ। ਪਰ ਇਸ ਉੱਪਰ ਲਗਾਤਾਰ ਹੁਣ ਵਕੀਲ ਵੀ ਬੋਲਦੇ ਨੇ, ਭਾਨੂ ਪ੍ਰਤਾਪ ਜੋ ਵਕੀਲ ਨੇ ਐਡਵੋਕੇਟ ਦਿੱਲੀ, ਉਹ ਲਗਾਤਾਰ ਬੋਲਦੇ ਪਏ ਨੇ, ਪ੍ਰੈਸ ਕਾਨਫਰੰਸ ਕਰਦੇ ਨੇ ਥਾਂ ਥਾਂ ਤੇ ਜਾ ਕੇ ਵੀ ਸਾਨੂੰ ਦੱਸ ਦਿਓ ਇਹੋ ਜਿਹਾ ਕਿਹੜਾ ਤਰੀਕਾ ਹੈਗਾ ਕਿ ਜੇ ਮੈਂ ਵੋਟ ਦਿੱਤੀ ਉਹ ਮੇਰੇ ਕੈਂਡੀਡੇਟ ਨੂੰ ਵੋਟ ਗਈ ਹੈ, ਮੇਰੇ ਉਮੀਦਵਾਰ ਨੂੰ ਗਈ ਹੈ। ਤਾਂ ਇੱਕ ਇਹ ਵੀ ਮੁੱਦਾ ਚੱਲਦਾ ਪਿਆ, ਤਾਂ ਕਿੰਨੇ ਕੁ ਸਫਲ ਹੋ ਪਾਣਗੇ ਸਮਾਂ ਦੱਸੂਗਾ।